ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਭਿੱਖਿਆ ਮੰਗਣਾ ਇੱਕ ਕੋਹੜੀ ਲਾਹਨਤ ਹੈ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਪੰਜਾਬੀ ਸੱਭਿਆਚਾਰ ਵਿੱਚ ਮੰਗਣਾ ਇੱਕ ਬਹੁਤ ਵੱਡੀ ਬੁਰਾਈ ਮੰਨੀ ਗਈ ਹੈ। ਗੁਰਬਾਣੀ ਵੀ ਦਸਾਂ ਨਹੁੰਆਂ ਦੀ ਕਿਰਤ ਤੇ ਜ਼ੋਰ ਦਿੰਦੀ ਹੈ। ਬਾਬਾ ਫਰੀਦ ਜੀ ਵੀ ਮੰਗਣ ਨਾਲੋਂ ਮੌਤ ਨੂੰ ਪਹਿਲ ਦਿੰਦੇ ਹਨ। ਕਰ ਮਜ਼ਦੂਰੀ ਖਾ ਚੂਰੀ ਵੀ ਇਸੇ ਤੱਥ ਨੂੰ ਦਰਸਾਉਂਦੀ ਹੈ ਕਿ ਹੱਕ ਦੀ ਕਮਾਈ ਨਾਲ ਰੁੱਖੀ ਮਿੱਸੀ ਵੀ ਚੂਰੀ ਵਰਗਾ ਸਵਾਦ ਦਿੰਦੀ ਹੈ। ਪਰ ਕੁਝ ਲੋਕ ਮੰਗ ਕੇ ਖਾਣ ਨੂੰ ਹੀ ਕਿੱਤਾ ਬਣਾਈ ਬੈਠੇ ਹਨ ਅਤੇ ਕੁਝ ਵਪਾਰੀ ਬਣ ਬੈਠੇ ਹਨ ਅਤੇ ਜੋ ਸਮਾਜ ਦੇ ਮੱਥੇ 'ਤੇ ਬਹੁਤ ਵੱਡਾ ਕਲੰਕ ਹੈ। ਕਈ ਅੰਗਹੀਣ ਮਜਬੂਰੀ ਵਸ ਭੀਖ ਮੰਗਦੇ ਹਨ, ਪਰ ਕਈ ਆਤਮ ਸਨਮਾਨ ਵਾਲੇ ਅੰਗਹੀਣ ਵੀ ਜਿਸ ਤਰ੍ਹਾਂ ਹੋ ਸਕੇ ਆਪ ਮਿਹਨਤ ਕਰਦੇ ਹਨ। ਜਿਵੇਂ ਹੱਥਾਂ ਤੋਂ ਅਪਾਹਜ ਹਨ ਤਾਂ ਪੈਰਾਂ ਨਾਲ ਸਿਰਜਣਾ ਕਰਦੇ ਹਨ। ਕੁਝ ਵਿਹਲੜ ਧਰਮ ਦੇ ਨਾਮ 'ਤੇ ਜਾਂ ਕੁਦਰਤੀ ਕਰੋਪੀਆਂ ਦੇ ਨਾਮ 'ਤੇ ਮੰਗਦੇ ਹਨ। ਕਈਆਂ ਨੇ ਤਾਂ ਆਪੋ ਆਪਣੇ ਇਲਾਕੇ ਨਿਸ਼ਚਿਤ ਕੀਤੇ ਹੁੰਦੇ ਹਨ। ਦਾਜ ਦੇ ਲੋਭੀ ਵੀ ਮੰਗਤਿਆਂ ਦੀ ਸ਼੍ਰੇਣੀ ਵਿੱਚ ਹੀ ਆਉਂਦੇ ਹਨ। ਅਸਲ ਵਿੱਚ ਮੰਗਤਿਆਂ ਨੂੰ ਸਮਾਜ ਨੇ ਹੀ ਸਿਰੇ ਚਾੜ੍ਹਿਆ ਹੋਇਆ ਹੈ। ਸਮਾਜ ਨੇ ਹੀ ਸਿਰ 'ਤੇ ਚੜ੍ਹਾਇਆ ਹੋਇਆ ਹੈ। ਲੋਕ ਦਰ 'ਤੇ ਆਏ ਕਿਸੇ ਨੂੰ ਵੀ ਖਾਲੀ ਨਹੀਂ ਮੋੜਨਾ ਚਾਹੁੰਦੇ। ਦਾਨ ਪੁੰਨ ਸਮਝ ਕੇ ਮੰਗਤਿਆਂ ਦੀ ਬੁਰਾਈ ਨੂੰ ਵਧਾ ਰਹੇ ਹਨ ਅਤੇ ਇਹਨਾਂ ਨਾਲ ਹੋਰ ਬੁਰਾਈਆਂ ਵੀ ਜਨਮ ਲੈਂਦੀਆਂ ਹਨ। ਲੁੱਟਾਂ, ਖੋਹਾਂ, ਕਤਲ ਤੱਕ ਹੋ ਰਹੇ ਹਨ। ਇਸ ਕਲੰਕ ਨੂੰ ਧੋਣ ਲਈ ਲੋਕਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ ਹੈ। ਕਿਸੇ ਨੂੰ ਵੀ ਭੀਖ ਨਾ ਦੇਣ 'ਤੇ ਵੀ ਕੋਈ ਸੱਚਮੁੱਚ ਲੋੜਵੰਦ ਹੈ, ਭੀਖ ਨਾ ਦੇਣ ਤਾਂ ਮਦਦ ਕੀਤੀ ਜਾਵੇ। ਸਰਕਾਰ ਨੂੰ ਵੀ ਇਹਨਾਂ 'ਤੇ ਸਖਤੀ ਵਰਤਣੀ ਚਾਹੀਦੀ ਹੈ। ਤਾਂ ਬੱਚਿਓ, ਇਹ ਸੀ ਭਿੱਖਿਆ ਮੰਗਣਾ ਇੱਕ ਕੋਹੜੀ ਲਾਹਨਤ ਹੈ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।